ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਦਿਨ ਰਾਤੀ ਅਰਾਧਹੁ ਪਿਆਰੋ, ਨਿਮਖ ਨ ਕੀਜੈ ਢੀਲਾ। ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਠੀਲਾ। ਮੋਹਨ ਪ੍ਰਾਨ ਮਾਨ ਰੰਗੀਲਾ, ਬਾਸ ਰਹਿਓ ਹੀਅਰੇ ਕੈ ਸੰਗੇ, ਪੇਖ ਮੋਹਿਓ ਮਨ ਲੀਲਾ। ਰਾਮ। ਜਿਸ ਸਿਮਰਤ ਮਨ ਹੋਤ ਅਨੰਦਾ, ਉਤਰੈ ਮਨਹੁ ਜੰਗੀਲਾ। ਮਿਲਵੇ ਕੀ ਮਹਿਮਾ ਵਰਨ ਨ ਸਕੋ, ਨਾਨਕ ਪਰੈ ਪਰੀਲਾ। ਮਿਲਵੇ ਕੀ ਮਹਿਮਾ ਵਰਨ ਨ ਸਕੋ, ਨਾਨਕ ਪਰੈ ਪਰੀਲਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਕੇ ਰਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤਿ ਸੰਗਤ ਜੀ, ਵਡਭਾਗੇ ਹੋ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਜੀਵਨ ਸਵਾਸ ਉਦਮ ਇਸ਼ਨਾਨ ਤੰਦਰੁਸਤੀਆਂ ਬਖਸ਼ੀਆਂ ਹਨ। ਆਪਣੇ ਦਰਸ਼ਨ ਦੀਦਾਰ ਦੇ ਕੇ ਮਹਾਰਾਜ ਜੀ ਨਿਹਾਲ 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 ਕਰ ਰਹੇ ਹਨ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਮਹਾਰਾਜ ਜੀ ਦੀ ਨਜ਼ਰ, ਮਹਾਰਾਜ ਦੀ ਨਜ਼ਰ, ਮਹਾਰਾਜ ਜੀ ਦੀ ਅਸੀਸ ਬਖਸ਼ਿਸ਼ ਮਨੁੱਖ ਨੂੰ ਨਿਹਾਲ ਮਤਲਬ ਪ੍ਰਸੰਨ ਕਰਦੀ ਹੈ। ਗੁਰੂ ਸਾਹਿਬ ਦੀ ਪ੍ਰਸੰਨਤਾ ਜੋ ਹੈ, ਬਹੁਤ ਵੱਡੀ ਇੱਕ ਦਾਤ ਹੈ, ਬੜੀ ਵੱਡੀ ਬਖਸ਼ਿਸ਼ ਹੈ। ਸੋ ਜਿਸ ਤੇ ਗੁਰੂ ਦੀ ਪ੍ਰਸੰਨਤਾ ਹੈ, ਗੁਰੂ ਦੀ ਅਸੀਸ ਹੈ, ਗੁਰੂ ਦੀ ਬਖਸ਼ਿਸ਼ ਹੈ, ਸੋ ਉਹ ਦੁਨੀਆ ਦੇ ਵਿੱਚ ਸਭ ਤੋਂ ਭਾਗਾਂ ਵਾਲਾ ਮਨੁੱਖ ਹੈ। ਰੋਜ਼ ਆਪਾਂ ਸਰਵਣ ਕਰਦੇ ਹਾਂ।
ਜਿਸ ਉੱਪਰ ਮਹਾਰਾਜ ਜੀ ਦੀ ਕਿਰਪਾ ਹੈ। ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ, ਸਭ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਦੇਖੋ, ਨਜ਼ਰ ਤੇ ਰੱਬ ਦੀ ਸਾਰਿਆਂ ਦੇ ਉੱਪਰ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਦੁਨੀਆ ਦੇ ਵਿੱਚ ਹਰ ਬੰਦਾ ਆਪਣੀ ਜ਼ਿੰਦਗੀ ਜੀ ਰਿਹਾ ਹੈ, ਪਰ ਜ਼ਿੰਦਗੀ ਜਿਉਣ ਜਿਉਣ ਦੇ ਵਿੱਚ ਫਰਕ ਹੈ। ਕੋਈ ਜ਼ਿੰਦਗੀ ਆਨੰਦ ਵਿੱਚ ਜੀ ਰਿਹਾ ਹੈ, ਕੋਈ ਜ਼ਿੰਦਗੀ ਨੂੰ ਇੱਕ ਬੋਝ ਬਣਾ ਕੇ ਜੀ ਰਿਹਾ ਹੈ, ਫਰਕ ਤੇ ਹੈ। ਇੱਕ ਜ਼ਿੰਦਗੀ ਸੁਰਖਰੂ ਹੋ ਕੇ ਜੀ ਰਿਹਾ, ਇੱਕ ਖੁਸ਼ਹਾਲ ਹੋ ਕੇ ਜੀ ਰਿਹਾ ਤੇ ਇੱਕ ਬੋਝ ਜੇ ਚਿੰਤਾ ਹੇਠ ਜੀ ਰਿਹਾ ਹੈ। ਇਹਦਾ ਮਤਲਬ ਹੈ ਕਿਰਪਾ ਦਾ ਫਰਕ ਹੈ, ਨਜ਼ਰ ਦਾ ਫਰਕ ਹੈ, ਮਿਹਰ ਦਾ ਫਰਕ ਹੈ। ਮਿਹਰ ਉਹ ਪ੍ਰਮਾਤਮਾ, ਮੈਂ ਬੇਨਤੀ ਕੀਤੀ, ਸਭ ਤੇ ਕਰ ਰਿਹਾ ਤੇ ਕਰਦਾ, ਪਰ ਜਿਸ ਤੇ ਬਾਹਲੀ ਕਰਦਾ, ਚੋਖੀ ਕਰਦਾ, ਜ਼ਿਆਦੀ ਕਰਦਾ, ਸੋ ਉਸ ਨੂੰ ਆਪਣਾ ਬਣਾ ਲੈਂਦਾ। ਜੇ ਤੂੰ ਮੇਰਾ ਹੋਇ ਰਹੇ, ਸਭ ਜਗ ਤੇਰਾ ਹੋਏ। ਜਿਸ ਨੂੰ ਪਰਮਪਿਤਾ ਪ੍ਰਮਾਤਮਾ ਆਪਣਾ ਬਣਾ ਲੈਂਦਾ, ਉਸ ਦੇ ਉੱਪਰ ਉਸ ਦੀ, ਜਿਹਨੂੰ ਅਸੀਂ ਠੇਠ ਪੰਜਾਬੀ ਵਿੱਚ ਲੋਕ ਕਹਿੰਦੇ ਹਾਂ, ਫੁੱਲ ਕਿਰਪਾ। ਫਿਰ ਉਸ ਦੀ ਵਾਕਈ ਹੀ ਪਰਮਾਤਮਾ ਦੀ ਪੂਰੀ ਨਜ਼ਰ ਜਾਂ ਫੁੱਲ ਕਿਰਪਾ ਹੁੰਦੀ ਹੈ। ਸੋ ਇਹਦੇ ਲਈ ਸਾਨੂੰ ਅੱਜ ਦੇ ਸ਼ਬਦ ਵਿੱਚ ਮਹਾਰਾਜ ਜੀ ਕੁਝ ਗਿਆਨ ਦੇਣਗੇ, ਸਾਨੂੰ ਦੱਸਣਗੇ ਵੀ ਇਹ ਮਿਹਰ, ਕਿਰਪਾ ਜਾਂ ਪ੍ਰਸੰਨਤਾ, ਆਨੰਦ ਕਿਵੇਂ ਪ੍ਰਾਪਤ ਹੋਣਾ। ਰਾਗ ਗੂਜਰੀ ਦਾ ਸ਼ਬਦ ਹੈ, ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ। ਉਹਨਾਂ ਦੀ ਪਵਿੱਤਰ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 498 ਦੇ ਉੱਪਰ ਅੰਕਿਤ ਹੈ। ਪੰਕਤੀ ਮਹਾਰਾਜ ਜੀ ਨੇ ਸਰਵਣ ਕਰਾਈ ਹੈ, ਦਿਨ ਰਾਤੀ ਅਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ। ਮਹਾਰਾਜ ਕਹਿੰਦੇ ਵੀ ਪ੍ਰਮਾਤਮਾ ਜਾਂ ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਦੀ ਸਿਫਤ ਜਾਂ ਪ੍ਰਮਾਤਮਾ ਨੂੰ ਯਾਦ ਰੱਖਣਾ ਕਿੰਨੇ ਚਿਰ ਲਈ? ਮਹਾਰਾਜ ਜੀ ਕਹਿੰਦੇ ਦਿਨ ਰਾਤੀ, ਰਾਤ ਵੀ ਤੇ ਦਿਨੇ ਵੀ, ਸੌਂਦੇ ਵੀ ਤੇ ਜਾਗਦੇ ਵੀ। ਮਹਾਰਾਜ ਜੀ ਕਹਿੰਦੇ ਚੇਤੇ ਰੱਖਣਾ, ਯਾਦ ਰੱਖਣਾ, ਨਿਮਖ, ਜਿਹਨੂੰ ਕਹਿੰਦੇ ਨੇ ਵੀ ਅੱਖ ਝਮਕਣ ਜਿੰਨਾ ਸਮਾਂ, ਇੰਨਾ ਵੀ ਚਿਰ ਉਹਨੂੰ ਜਿਹੜਾ ਵਿਸਾਰਨਾ ਨਹੀਂ, ਵਿਸਰਨਾ ਨਹੀਂ, ਢਿੱਲ ਨਹੀਂ ਕਰਨੀ। ਨਿਮਖ ਨਾ ਕੀਜੈ ਢੀਲਾ, ਥੋੜ੍ਹੀ ਜਿਹੀ ਵੀ ਢਿੱਲ ਨਹੀਂ ਕਰਨੀ, ਨਿਮਖ ਜਿੰਨੀ ਵੀ ਢਿੱਲ ਨਹੀਂ ਕਰਨੀ, ਦਿਨ ਵੀ ਤੇ ਰਾਤ ਵੀ। ਦਿਨੇ ਦੇ ਅਸੀਂ ਜਾਗਰਤ ਅਵਸਥਾ ਵਿੱਚ ਹੋਵਾਂਗੇ ਵੀ ਆਪਾਂ ਨੂੰ ਪਤਾ ਲੱਗ ਜਾਵੇਗਾ ਵੀ ਦਿਨੇ ਆਪਾਂ ਮਤਲਬ ਕੁਝ ਸਤਸੰਗ ਕਰਨਾ, ਪਾਠ ਕਰਨਾ, ਕੋਈ ਪੰਜ ਬਾਣੀਆਂ ਪੜ੍ਹਨੀਆਂ, ਸੁਖਮਨੀ ਸਾਹਿਬ ਪੜ੍ਹਨੀ ਹੈ, ਕਥਾ ਕੀਰਤਨ ਸੁਣਨਾ ਜਾਂ ਕਰਨਾ। ਇਹ ਤੇ ਦਿਨ ਦੇ ਚੜ੍ਹਦਿਆਂ ਤੇ ਦਿਨ ਦੇ ਡੁੱਬਦਿਆਂ ਹੋ ਗਿਆ।
ਤੇ ਮਹਾਰਾਜ ਨੇ ਇੱਥੇ ਲਿਖਿਆ ਰਾਤੀਂ ਵੀ ਕਰਨਾ, ਵੀ ਰਾਤ ਨੂੰ ਤੇ ਅਸੀਂ ਸੌਂ ਗਏ। ਹੁਣ ਮਹਾਰਾਜ ਤੋਂ ਪੁੱਛਦੇ ਹਾਂ, ਮਹਾਰਾਜ ਦਿਨੇ ਤੇ ਜਾਗਦੇ ਸੀ, ਗੁਟਕਾ ਫੜ ਲਿਆ, ਗੁਰਦੁਆਰੇ ਚਲੇ ਗਏ, ਢੋਲਕੀਆਂ ਛੈਣੀਆਂ ਵਜਾ ਲਈਆਂ, ਬਾਜੇ ਵਜਾ ਲਏ, ਦਿਨੇ ਤੇ ਹੋ ਗਿਆ। ਤੁਸੀਂ ਕਹਿੰਦੇ ਹੋ ਮਹਾਰਾਜ ਦਿਨ ਰਾਤੀਂ, ਵੀ ਰਾਤ ਨੂੰ ਵੀ ਮਹਾਰਾਜ ਦੱਸ ਦਿਓ ਕਿਵੇਂ ਹੋਵੇਗਾ। ਦੇਖੋ, ਇੱਦਾਂ ਦੀਆਂ ਵਿਚਾਰਾਂ ਜਿਹੜੀਆਂ ਨੇ ਗੁਰੂ ਸਾਹਿਬ ਦੀ ਬਾਣੀ ਤੋਂ ਹੀ ਸਾਨੂੰ ਪ੍ਰਾਪਤ ਹੁੰਦੀਆਂ ਹਨ। ਸਾਡੇ ਅੰਦਰ ਜਿਹੜੇ ਕਈ ਤਰ੍ਹਾਂ ਦੇ ਡਾਊਟ ਤੇ ਭੁਲੇਖੇ ਨੇ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਰਾਹੀਂ ਹੀ ਸਾਨੂੰ ਇਸ ਬਾਰੇ ਪਤਾ ਲੱਗਦਾ। ਸੋ ਦਿਨ ਦੀ ਤੇ ਵਿਚਾਰ ਆਪਾਂ ਸੰਖੇਪ ਵਿੱਚ ਕਰ ਲਈ ਵੀ ਇਸ ਤਰ੍ਹਾਂ ਪ੍ਰਮਾਤਮਾ ਨੂੰ ਯਾਦ ਕੀਤਾ ਜਾ ਸਕਦਾ। ਪਰ ਹੁਣ ਗੱਲ ਆ ਗਈ ਹੈ ਰਾਤ ਦੀ, ਰਾਤ ਨੂੰ ਕਿਵੇਂ ਕੀਤਾ ਜਾ ਸਕਦਾ। ਇਹ ਬੜੀ ਸੌਖੀ ਆਪਾਂ ਉਦਾਹਰਨ ਲੈ ਲੈਂਦੇ ਹਾਂ, ਸਾਨੂੰ ਸੌਖਾ ਸਮਝ ਲੱਗ ਜਾਵੇਗੀ। ਦੇਖੋ, ਸਾਡੇ ਸਾਹ ਚੱਲਦੇ ਨੇ, ਦਿਨ ਨੂੰ ਵੀ ਚੱਲਦੇ ਨੇ ਤੇ ਰਾਤ ਨੂੰ ਵੀ ਚੱਲਦੇ ਨੇ। ਕੀ ਆਪਣੇ ਸਾਹਾਂ ਵੱਲ ਆਪਾਂ ਕਦੀ ਧਿਆਨ ਕੀਤਾ ਵੀ ਸਾਹ ਤੂੰ ਆ ਜਾ ਵੀ ਨਾ ਆ? ਉਹ ਨਿਰੰਤਰ ਚੱਲਦੇ ਰਹਿੰਦੇ ਨੇ, ਜਿਵੇਂ ਘੜੀ ਦੀ ਸੂਈ ਚੱਲਦੀ ਰਹਿੰਦੀ ਹੈ। ਉਸ ਵਿੱਚ ਆਪਾਂ ਬੈਟਰੀ ਪਾ ਦਿੰਦੇ ਹਾਂ। ਪਹਿਲਾਂ ਆਪਾਂ ਚਾਬੀ ਦਿੰਦੇ ਹੁੰਦੇ ਸੀ ਘੜੀ ਨੂੰ, ਟਾਈਮ ਪੀਸ ਨੂੰ, ਉਹ 24 ਘੰਟੇ ਚੱਲਦਾ ਸੀ, ਬਾਅਦ ਵਿੱਚ ਫਿਰ ਚਾਬੀ ਰਿਪੀਟ ਕਰਦੇ ਸੀ, ਉਹ ਆਪਣੇ ਆਪ ਚੱਲੀ ਜਾਂਦਾ ਸੀ। ਜਿਵੇਂ ਸਾਹ ਸਾਡੇ ਨਿਰੰਤਰ ਚੱਲਦੇ ਨੇ, ਕਿਸੇ ਨੂੰ ਪੁੱਛ ਕੇ ਸਾਹ ਨਹੀਂ ਲੈਂਦੇ ਵੀ ਸਾਨੂੰ ਸਾਹ ਲੈਣ ਦੀ ਜ਼ਰੂਰਤ ਹੈ, ਆਪਣੇ ਆਪ ਚੱਲਦੇ ਨੇ। ਦਿਲ ਦੀ ਧੜਕਣ ਦਿਨ ਵੇਲੇ ਨਹੀਂ ਚੱਲਦੀ, ਰਾਤ ਨੂੰ ਵੀ ਚੱਲਦੀ ਹੈ। ਹੋ ਸਕਦਾ ਸੁੱਤੇ ਪਿਆਂ ਨੂੰ ਸੁਪਨੇ ਵਿੱਚ ਡਰ ਲੱਗੇ ਤੇ ਤੇਜ਼ ਚੱਲ ਪਏ, ਉਹ ਵੱਖਰੀ ਗੱਲ, ਪਰ ਚੱਲਦੀ ਹੈ। ਜਿਹੜਾ ਗੁਰਬਾਣੀ ਨੂੰ ਪੜ੍ਹਦਾ, ਸ਼ਬਦ ਨਾਲ ਜੁੜਦਾ, ਜਿਹੜਾ ਜੁੜਦਾ ਉਹਦੀ ਗੱਲ ਹੈ, ਜਿਹੜਾ ਨਹੀਂ ਜੁੜਿਆ ਉਹਦੀ ਗੱਲ ਨਹੀਂ। ਜਿਹੜਾ ਸ਼ਬਦ ਨਾਲ ਜੁੜਦਾ, ਬਾਣੀ ਨਾਲ ਪੂਰਾ ਜੁੜਿਆ, ਜਿਹੜਾ ਪੂਰਨ ਨਿਤਨੇਮੀ ਹੈ, ਮੈਂ ਉਹਦੀ ਗੱਲ ਲੱਗਾ ਕਰਨ। ਉਹ ਵੈਸੇ ਉਸ ਨੂੰ ਕਈ ਵਾਰ ਇਸ ਤਰ੍ਹਾਂ ਵੀ ਲੱਗਦਾ ਸੁੱਤਿਆਂ ਪਿਆਂ ਨੂੰ ਵੀ ਜਿਵੇਂ ਉਹ ਨਿਤਨੇਮ ਕਰ ਰਿਹਾ ਹੋਵੇ, ਸੁਖਮਨੀ ਸਾਹਿਬ ਕਰ ਰਿਹਾ ਹੋਵੇ, ਪੰਜ ਬਾਣੀਆਂ ਪੜ੍ਹ ਰਿਹਾ ਹੋਵੇ, ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੋਵੇ, ਕਦੇ ਕਿਤੇ ਕੀਰਤਨ ਸੁਣ ਰਿਹਾ ਹੋਵੇ, ਉਹਨੂੰ ਐਦਾਂ ਲੱਗਦਾ ਸੁੱਤੇ ਹੋਏ ਨੂੰ ਵੀ। ਔਰ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਵੀ ਉਸਨੇ ਪੰਜ ਬਾਣੀਆਂ ਵੀ ਕਰ ਲਈਆਂ, ਉਸਨੇ ਸੁਖਮਨੀ ਸਾਹਿਬ ਵੀ ਕਰ ਲਿਆ, ਜਿਹਨੂੰ ਕੰਠ ਹੈ ਮੈਂ ਉਹਦੀ ਗੱਲ ਕਰਦਾ, ਜਿਹੜਾ ਨਹੀਂ ਇਸ ਤਰ੍ਹਾਂ ਪ੍ਰੈਕਟਿਸ ਕਰਦਾ ਉਹਦੀ ਗੱਲ ਨਹੀਂ। ਤੇ ਬਾਕੀ ਜਿਹੜੀ ਗੁਰਬਾਣੀ ਹੈ ਜਾਂ ਸ਼ਬਦ ਹੈ ਜਾਂ ਨਾਮ ਹੈ, ਇਹ ਦਿਨ ਰਾਤ ਦੁਪਹਿਰ ਸ਼ਾਮ ਦੀ ਇਹਦੇ ਨਾਲ ਕੋਈ ਗੱਲਬਾਤ ਨਹੀਂ, ਕੋਈ ਇਸ ਚੀਜ਼ ਦੇ ਨਹੀਂ ਜ਼ਰੂਰਤ ਵੀ ਆਹ ਟਾਈਮ ਦੇ ਵਿੱਚ ਐਦਾਂ ਪਰਮਾਤਮਾ ਨਾਲ ਸਾਡਾ ਮਨ ਜੁੜੇਗਾ। ਵੈਸੇ ਇੱਕ ਉਦਾਹਰਨ ਦੇ ਤੌਰ 'ਤੇ ਜੇ ਸਾਡਾ ਦਿਨ ਚੰਗਾ ਨਿਕਲਿਆ, ਚੰਗੇ ਇਨਸਾਨਾਂ ਦੀ ਸੰਗਤ ਵਿੱਚ ਨਿਕਲਿਆ, ਪਰਮਾਤਮਾ ਦਾ ਨਾਮ ਲੈਂਦਿਆਂ ਨਿਕਲਿਆ ਤੇ ਚੰਗੀ ਵਧੀਆ ਸੋਚ ਵਿੱਚ ਨਿਕਲਿਆ, ਤੇ ਨੈਚੁਰਲੀ ਉਹਦੀ ਰਾਤ ਅੱਛੀ ਹੋਏਗੀ, ਕੁਦਰਤੀ ਹੈ। ਜਿਹਦਾ ਦਿਨ ਨਿੰਦਿਆ ਵਿੱਚ ਨਿਕਲਿਆ, ਚੁਗਲੀ ਵਿੱਚ ਨਿਕਲਿਆ, ਚਿੰਤਾ ਵਿੱਚ ਨਿਕਲਿਆ, ਗਲਤ ਮਲਤ ਦੇਖਣ ਵਿੱਚ ਨਿਕਲਿਆ, ਗਾਣੇ ਸੁਣਨ ਵਿੱਚ ਨਿਕਲਿਆ, ਟੀਵੀ ਦੇਖਣ ਵਿੱਚ ਨਿਕਲਿਆ, ਭਾਂਤ ਭਾਂਤ ਦੀਆਂ ਡਰਾਵਣੀਆਂ ਚੀਜ਼ਾਂ ਦੇਖਣ ਤੇ ਸੁਣਨ ਵਿੱਚ ਨਿਕਲਿਆ, ਤੇ ਉਹਦੀ ਰਾਤ ਵੀ ਚੰਗੀ ਨਹੀਂ ਨਿਕਲੇਗੀ। ਇਸ ਕਰਕੇ ਸਾਨੂੰ ਬਾਣੀ ਵਿੱਚ ਦੇਖਿਆ ਵੀ, ਬਾਣੀ ਵਿੱਚ ਦੱਸਿਆ ਵੀ ਦੋਇ ਦੋਇ ਲੋਚਨ ਪੇਖਾਂ ਹਉ ਹਰ ਬਿਨ ਔਰ ਨਾ ਦੇਖਾਂ। ਆਪਾਂ ਹੁਣ ਪੰਜ ਬਾਣੀਆਂ ਪੜ੍ਹੀਆਂ, ਉਹਦੇ ਵਿੱਚ ਤੀਜੇ ਪਾਤਸ਼ਾਹ ਦਾ ਸ਼ਬਦ ਆਇਆ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇਹ ਨੇਤਰਾਂ ਬਾਰੇ ਕਿਹਾ, ਫਿਰ ਸਾਡੇ ਕੰਨਾਂ ਬਾਰੇ ਕਿਹਾ ਵੀ ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੌ ਪਠਾਏ, ਸੀਰ ਲਾਏ ਸੁਣੋ ਸਤਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ। ਮਤਲਬ ਸਾਡੇ ਕੰਨਾਂ ਬਾਰੇ ਰੱਖਿਆ, ਸਾਡੇ ਅੱਖੀਆਂ ਬਾਰੇ ਲਿਖਿਆ, ਸਾਡੇ ਮੁਖ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ, ਇਹਦੇ ਬਾਰੇ ਲਿਖਿਆ। ਜਦੋਂ ਅਸੀਂ ਇਹ ਚੀਜ਼ਾਂ ਕਰਾਂਗੇ ਤੇ ਸਾਡੀ ਨੈਚੁਰਲੀ ਰਾਤ ਨੂੰ ਵੀ ਸਾਡਾ ਮਨ ਜਿਹੜਾ ਹੈ ਸ਼ਬਦ ਦੇ ਨਾਲ ਬਿਲਕੁਲ ਜੁੜਿਆ ਰਹੇਗਾ, ਰਾਤ ਨੂੰ ਵੀ ਇਸ ਦੀ ਹਾਜ਼ਰੀ ਲੱਗੇਗੀ। ਕਿਉਂਕਿ ਇੱਕ ਸਾਡਾ ਇਹ ਸਰੀਰ ਹੈ ਜਿਹੜਾ ਸਾਨੂੰ ਦਿਸਦਾ, ਇੱਕ ਸੂਖਮ ਹੈ। ਜਦੋਂ ਸੂਖਮ ਸ਼ਬਦ ਦੀ ਅਸੀਂ ਵਰਤੋਂ ਕਰਦੇ ਹਾਂ, ਇਹ ਜਿਹੜਾ ਸਾਨੂੰ ਇਹਦਾ ਪਤਾ ਨਹੀਂ ਲੱਗਦਾ। ਸ਼ਬਦ ਵੀ ਸੂਖਮ ਹੈ, ਪਰਮਾਤਮਾ ਵੀ ਸੂਖਮ ਹੈ। ਤੇ ਸਾਡੀ ਇੱਕ ਉਹ ਚੇਤਨਤਾ ਜਿਹੜੀ ਸਾਨੂੰ ਜਿਹੜੇ ਅੰਦਰ ਹੈ, ਜਿਹਨੂੰ ਆਤਮਾ ਵੀ ਕਹਿ ਸਕਦੇ ਹਾਂ, ਉਹ ਚੀਜ਼ ਸਾਨੂੰ ਦਿਸਦੀ ਨਹੀਂ, ਪਰ ਉਹ ਚੀਜ਼ ਆਪਣਾ ਪ੍ਰਭਾਵ ਰੱਖਦੀ ਹੈ, ਉਹ ਚੀਜ਼ ਨਿਰੰਤਰ ਚੱਲਦੀ ਹੈ। ਆਤਮਾ ਜਿਹੜੀ ਸਾਡੇ ਅੰਦਰ ਹੈ, ਉਹ ਨਿਰੰਤਰ ਜਿਹੜੀ ਹੈ ਗਤੀਸ਼ੀਲ ਰਹਿੰਦੀ ਹੈ। ਇਸ ਕਰਕੇ ਉਸ ਨੂੰ ਸਾਰਾ ਕੁਝ ਪਤਾ ਹੈ। ਸੋ ਸ਼ਬਦ ਦੀ ਪੰਕਤੀ ਜੋ ਆਈ, ਉਹਦੇ ਮੁਤਾਬਕ ਮੈਂ ਵਿਚਾਰ ਕਰ ਰਿਹਾ। ਦਿਨ ਰਾਤੀ ਅਰਾਧੋ ਪਿਆਰਿਓ, ਨਿਮਖ ਨਾ ਕੀਜੈ ਢੀਲਾ। ਇਸ ਕਰਕੇ ਦਿਨ ਨੂੰ ਵੀ ਤੇ ਰਾਤ ਨੂੰ ਵੀ ਸਾਨੂੰ ਲਾਹਾ ਮਿਲ ਸਕਦਾ ਹੈ। ਮੈਂ ਪਿੱਛੇ ਵੀ ਉਦਾਹਰਨ ਦਿੱਤੀ ਸੀ, ਜਿਹੜਾ ਸਾਨੂੰ ਬੈਂਕ ਚੋਂ ਇੰਟਰਸਟ ਮਿਲਦਾ, ਇਕੱਲੇ ਦਿਨ ਦਾ ਨਹੀਂ ਮਿਲਦਾ, ਰਾਤ ਦਾ ਵੀ ਮਿਲਦਾ। ਰਾਤ ਨੂੰ ਥੋੜ੍ਹਾ ਪੈਸੇ ਵਰਤਦੇ ਨੇ ਜਾਂ ਕੋਈ ਕਢਾਉਂਦਾ, ਪਰ ਜਿਹੜੇ ਉੱਥੇ ਚਲੇ ਗਏ, ਜਿਹੜੇ ਲੇਖੇ ਲੱਗ ਗਏ, ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਗਿਆ, ਜਿਸ ਦੀ ਬੈਟਰੀ ਚਾਰਜ ਹੋ ਗਈ, ਉਹ ਰਾਤ ਨੂੰ ਵੀ ਉਹਦੀ ਹਾਜ਼ਰੀ ਲੱਗੇਗੀ। ਭਗਤ ਕਬੀਰ ਜੀ ਦੀ ਪੰਕਤੀ ਬੜੀ ਵਾਰ ਪੜ੍ਹੀ ਹੈ, ਬੜੀ ਵਾਰ ਪੜ੍ਹੀ ਹੈ। ਕਬੀਰ ਸੁਪਨੇ ਹੂੰ ਬਰੜਾਏ ਕਿਆ, ਜੈ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਵੀ ਉਸ ਪਰਮਾਤਮਾ ਦੇ ਨਾਲ ਦਿਨ ਤੇ ਰਾਤ ਨੂੰ ਜੁੜ ਕੇ ਰਹਿ, 24 ਘੰਟੇ ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਸੋ ਇਹ ਥੋੜ੍ਹੀ ਜਿਹੀ ਵਿਚਾਰ ਹੈ ਰਾਤ ਦੀ ਰੱਬ ਨਾਲ ਜੁੜਨ ਦੀ, ਆਪਾਂ ਜੁੜ ਸਕਦੇ ਹਾਂ, ਜੁੜ ਸਕਦੇ ਹਾਂ।
ਹੋਰ ਵੀ ਬੜੀਆਂ ਉਦਾਹਰਨਾਂ, ਬਾਕੀ ਪੰਕਤੀਆਂ ਪਈਆਂ ਫਿਰ ਰਹਿ ਜਾਣੀਆਂ ਨੇ। ਚਲੋ ਨਿੱਕੀ ਜਿਹੀ ਹੋਰ ਇੱਕ ਦੋ ਉਦਾਹਰਨ ਲੈ ਲੈਂਦੇ ਹਾਂ। ਪ੍ਰਸ਼ਾਦਾ ਖਾਧਾ, ਲੰਗਰ ਖਾਧਾ, ਦੁੱਧ ਪੀਤਾ ਤੇ ਡਰਿੰਕ ਵਾਲੇ ਨੇ ਸ਼ਰਾਬ ਪੀਤੀ, ਨਸ਼ੇ ਵਾਲੇ ਨੇ ਨਸ਼ਾ ਖਾਧਾ, ਉਹ ਸੁੱਤਿਆਂ ਹੋਇਆਂ ਵੀ ਉਹਨੂੰ ਪ੍ਰਭਾਵਿਤ ਕਰੇਗਾ। ਧਿਆਨ ਦੇਣਾ, ਰੋਟੀ ਖਾਧੀ ਦਾ ਅਸਰ ਸੁੱਤਿਆਂ ਵੀ ਹੋਏਗਾ, ਡਰਿੰਕ ਕਰਨ ਵਾਲੇ ਦੇ ਬੰਦੇ ਦਾ ਅਸਰ ਰਾਤ ਨੂੰ ਸੁੱਤਿਆਂ ਨੂੰ ਹੋਏਗਾ। ਹੋਰ ਵੀ ਜਿਹੜਾ ਕੋਈ ਚੀਜ਼ ਜਿਹੜੇ ਸੰਸਾਰ ਦੀ ਕਰਦਾ, ਉਹਦਾ ਨਸ਼ਾ ਜਿਹੜਾ ਜਾਂ ਉਹਦਾ ਅਸਰ ਸੁੱਤਿਆਂ ਵੀ ਹੋਏਗਾ। ਇੱਦਾਂ ਹੀ ਜੇ ਅਸੀਂ ਕੀਰਤਨ ਸੋਹਿਲਾ ਦੀ ਬਾਣੀ ਪੜ੍ਹ ਕੇ ਸੌਂਦੇ ਹਾਂ, ਉਹਦਾ ਅਸਰ ਕਿਉਂ ਨਹੀਂ ਹੋਏਗਾ? ਰਾਤ ਨੂੰ ਰੋਟੀ ਖਾਧੀ ਹੈ, ਜਿਹੜਾ ਰਾਤ ਨੂੰ ਰੋਟੀ ਖਾ ਕੇ ਨਾ ਸੌਂਵੇ, ਰਾਤ ਨੂੰ 12-1 ਵਜੇ ਜਾਗ ਖੁੱਲ੍ਹਦੀ ਹੈ ਤੇ ਰਸੋਈ 'ਚ ਜਾ ਕੇ ਰੋਟੀ ਲੱਭਦਾ। ਕਿਉਂ? ਕਿਉਂਕਿ ਉਹਨੇ ਰੋਟੀ ਖਾਧੀ ਨਹੀਂ, ਰਾਤ ਨੂੰ ਭੁੱਖ ਲੱਗ ਗਈ। ਤੇ ਜਿਹਨੇ ਖਾਧੀ ਹੈ ਉਹ ਕਹਿੰਦਾ ਬਸ ਪੇਟ ਭਰਿਆ। ਉਹ ਜਿਹੜੀ ਰੋਟੀ ਖਾਧੀ ਹੈ ਉਹ ਆਪਣਾ ਪ੍ਰਭਾਵ ਰਾਤ ਨੂੰ ਸੁੱਤਿਆਂ ਨੂੰ ਵੀ ਦੇ ਰਹੀ ਹੈ, ਰਾਤ ਨੂੰ ਭੁੱਖ ਨਹੀਂ ਲੱਗਦੀ। ਤੇ ਜੇ ਰਾਤ ਨੂੰ ਬੰਦਾ ਰੱਬ ਦਾ ਨਾਮ ਬਾਣੀ ਪੜ੍ਹ ਕੇ ਸੌਵੇ ਤੇ ਫਿਰ ਮਹਾਰਾਜ ਜੀ ਕਹਿੰਦੇ ਇਹ ਵੀ ਉਹ ਨਾਮ ਵੀ ਇੱਕ ਨਸ਼ਾ ਹੈ, ਇਹ ਵੀ ਸਰੂਰ ਦਿੰਦਾ ਹੈ, ਆਨੰਦ ਦਿੰਦਾ, ਇਹਨੂੰ ਆਨੰਦ ਕਹਿੰਦੇ ਨੇ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਸੋ ਇਹ ਨਾਮ ਰੂਪੀ ਭੋਜਨ ਆਪਾਂ ਕਹਿੰਦੇ ਹਾਂ, ਮਹਾਰਾਜ ਕਹਿੰਦੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹੋ, ਠੀਕ ਹੈ, ਜੈ ਕਰ ਕੀਤ ਆਖੀਐ ਕਰਤੇ ਕਾ ਵਿਚਾਰੋ। ਇਹ ਕੋਈ ਨਾ ਕੋਈ ਐਵੇਂ ਨਹੀਂ ਗੱਲ ਕਹੀ, ਇਹ ਕੋਈ ਨਾ ਕੋਈ ਨੁਕਤੇ ਨੇ ਰੱਬ ਨਾਲ ਜੁੜਨ ਦੇ। ਜਦੋਂ ਬੜੀ ਸ਼ਰਧਾ ਨਾਲ ਅਸੀਂ ਕੀਰਤਨ ਸੋਹਿਲੇ ਦੀ ਬਾਣੀ ਦਾ ਜਾਪ ਕਰਕੇ ਨਾਲ ਹੀ ਸੌਂ ਜਾਂਦੇ ਹਾਂ, ਬਸ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਰਾਤ ਨੂੰ ਵੀ ਸੁੱਤਿਆਂ ਵੀ ਸਾਨੂੰ ਉਹ ਪਰਮਪਿਤਾ ਪਰਮਾਤਮਾ ਜਿਹੜਾ ਯਾਦ ਰਹਿੰਦਾ। ਸੋ ਇਸ ਕਰਕੇ ਦਿਨ ਰਾਤੀ ਅਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ। ਬਾਣੀ ਦਾ ਪ੍ਰਭਾਵ ਅੱਠੇ ਪਹਿਰ ਰਹਿੰਦਾ, ਪਰ ਜਿਹੜਾ ਇਸ ਨੂੰ ਜਪਦਾ। ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਠੀਲਾ। ਪਾਤਸ਼ਾਹ ਜੀ ਫਰਮਾਨ ਕਰਦੇ ਪੰਜਵੇਂ ਪਾਤਸ਼ਾਹ, ਆਪਣੇ ਮਨ ਦੇ ਵਿੱਚੋਂ ਹਠ ਤੇ ਹੰਕਾਰ ਨੂੰ ਤਿਆਗ ਕੇ ਸੰਤ ਸੇਵਾ ਕਰ ਭਾਵਨੀ ਲਾਈਐ। ਪਰਮਾਤਮਾ ਮਤਲਬ ਗੁਰੂ ਦੀ ਸੇਵਾ ਜਾਂ ਰੱਬ ਦੇ ਪਿਆਰਿਆਂ ਦੀ ਸੰਗਤ, ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਭਾਵਨਾ ਦੇ ਨਾਲ ਜੁੜ, ਸੰਗਤ ਭਾਵਨਾ ਦੇ ਨਾਲ ਕਰ, ਹੰਕਾਰ ਤੇ ਹਠ ਤਿਆਗ ਕੇ ਗੁਰੂ ਦੀ ਦੱਸੀ ਸੇਵਾ ਕਰ, ਸੰਤ ਸੇਵਾ ਕਰ ਭਾਵਨੀ ਲਾਈਏ, ਤਿਆਗ ਮਾਨ ਹਠੀਲਾ। ਆਪਣੇ ਅੰਦਰ ਸ਼ਰਧਾ ਬਣਾ ਤੇ ਆਪਣੇ ਅੰਦਰੋਂ ਕਈ ਤਰ੍ਹਾਂ ਦੇ ਜਿਹੜੇ ਹਠ ਨੇ, ਤੇਰੀਆਂ ਜਿੱਦਾਂ ਨੇ, ਤੇਰੇ ਅੰਦਰ ਅਹੰਕਾਰ ਹੈ ਦੁਨੀਆ ਦੀਆਂ ਚੀਜ਼ਾਂ ਦਾ, ਆਪਣੇ ਆਪ ਦਾ, ਤਾਕਤ ਦਾ, ਵਿੱਦਿਆ ਦਾ ਜਾਂ ਹੋਰ ਬਹੁਤ ਤਰ੍ਹਾਂ ਦੇ ਨੇ, ਇਹ ਚੀਜ਼ਾਂ ਨੂੰ ਮਹਾਰਾਜ ਜੀ ਕਹਿੰਦੇ ਤਿਆਗ ਦੇ, ਛੱਡ ਦੇ। ਤੇ ਸੇਵਾ, ਫਿਰ ਇੱਕ ਪੰਕਤੀ ਪੜ੍ਹਦੇ ਹਾਂ ਵੀ ਸੰਤ ਟਹਿਲ ਕੀ ਬੇਲਾ, ਇਹਾਂ ਖੜ ਚਲੋ ਹਰ ਲਾਹਾ, ਅੱਗੇ ਵਸਨ ਸੁਹੇਲਾ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਵੀ ਹੁਣ ਰੱਬ ਦਾ, ਰੱਬ ਦੇ ਪਿਆਰਿਆਂ ਦੀ, ਗੁਰੂ ਦੀ ਯਾਦ ਵਿੱਚ ਜੁੜਨ ਦਾ ਸਮਾਂ ਹੈ, ਉਹਦੀ ਸੇਵਾ ਕਰਨ ਦਾ ਸਮਾਂ ਹੈ। ਪਰ ਭਾਵਨਾ ਦੇ ਨਾਲ ਸੰਤ ਸੇਵਾ ਕਰ ਭਾਵਨੀ ਲਾਈਐ। ਰੱਬ ਦੇ ਪਿਆਰਿਆਂ ਦੀ ਸੇਵਾ ਦੇ ਵਿੱਚ, ਮਤਲਬ ਸੇਵਾ ਦਾ, ਉਹਨਾਂ ਦੀ ਸੰਗਤ ਵਿੱਚ ਲੱਗ ਜਾ। ਜੋ ਤੈਨੂੰ ਡਿਊਟੀ ਸੇਵਾ ਮਿਲਦੀ ਹੈ ਉਹ ਕਰ ਤੇ ਅੰਦਰੋਂ ਮਾਣ ਤੇ ਹਠ ਨੂੰ ਤਿਆਗ ਦੇ। ਮੋਹਨ ਪ੍ਰਾਨ ਮਾਨ ਰੰਗੀਲਾ। ਮੋਹਨ ਦਾ ਮਤਲਬ ਸੁੰਦਰ ਪ੍ਰਮਾਤਮਾ। ਮੋਹਨ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਪਰਮਾਤਮਾ ਨੂੰ ਮੋਹਨ ਵੀ ਕਿਹਾ, ਸੋਹਣ ਵੀ ਕਿਹਾ। ਮੋਹਨ ਪ੍ਰਾਨ ਮਾਨ ਰੰਗੀਲਾ, ਉਹ ਪ੍ਰਮਾਤਮਾ ਬਹੁਤ ਹੀ ਸੁੰਦਰ, ਮਨ ਮੋਹਣਾ, ਖਿੜੇ ਸੁਭਾਅ ਵਾਲਾ, ਮੇਰੀ ਜਿੰਦ ਦਾ ਮਾਲਕ ਹੈ, ਮੈਨੂੰ ਉਸ ਤੇ ਮਾਣ ਹੈ। ਬਹੁਤ ਹੀ ਸੁੰਦਰ, ਰੰਗੀਲਾ, ਬਹੁਤ ਹੀ ਸਦਾ ਖਿੜਿਆ ਰਹਿਣ ਵਾਲਾ, ਉਹ ਬਹੁਤ ਚੰਗੇ ਸੁਭਾਅ ਵਾਲਾ, ਬੜਾ ਖੁਸ਼ ਰਹਿਣ ਵਾਲਾ, ਉਹ ਮੇਰਾ ਮਾਣ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਤੂੰ ਮੇਰਾ ਮਾਣ ਹੈ, ਤੂੰ ਮੇਰਾ ਤਾਣ ਹੈ, ਤੂੰ ਮੇਰਾ ਦੀਵਾਨ ਹੈ। ਉਹ ਮੋਹਨ ਸੋਹਣਾ ਮੇਰਾ ਪ੍ਰਾਣ ਹੈ, ਮੇਰੀ ਜਿੰਦ ਹੈ, ਮੇਰਾ ਮਾਣ ਹੈ, ਮੇਰਾ ਤਾਣ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰਦੇ ਨੇ, ਬਾਸ ਰਹਿਓ ਹੀਅਰੇ ਕੇ ਸੰਗੇ, ਪੇਖ ਮੋਹਿਓ ਮਨ ਲੀਲਾ। ਸੋ ਉਸ ਸੁੰਦਰ ਸੋਹਣੇ ਨੂੰ, ਹਰੀ ਨੂੰ ਮੈਂ ਸਦਾ ਹੀ ਆਪਣੇ ਮਨ ਦੇ ਕੋਲ ਤੱਕਿਆ ਹੈ ਜਾਂ ਵੇਖਿਆ ਹੈ। ਜਿਹੜੇ ਜੁੜਦੇ ਨੇ ਉਹਨਾਂ ਦੀ ਗੱਲ ਹੈ। ਮੈਂ ਉਸ ਨੂੰ ਬਾਸ ਰਹਿਓ ਹੀਅਰੇ ਕੇ ਸੰਗੇ, ਹੀਅਰਾ ਮਤਲਬ ਹਿਰਦਾ। ਮੈਂ ਉਸ ਨੂੰ ਸਦਾ ਹੀ ਆਪਣੇ ਅੰਗ ਸੰਗ ਦੇਖਿਆ, ਆਪਣੇ ਹਿਰਦੇ ਵਿੱਚ ਵਸਦਾ ਵੇਖਿਆ, ਉਹਦਾ ਮੈਂ ਪ੍ਰਭਾਵ ਦੇਖਿਆ, ਉਹਦੀ ਮੈਂ ਤਾਕਤ ਤੇ ਮਿਹਰ ਜਿਹੜੀ ਆਪਣੇ ਅੰਦਰ ਵਰਸਦੀ ਦੇਖੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਨੇ ਵੀ ਤੁਹਾਡੇ ਵੀ ਵਰਸ ਸਕਦੀ ਹੈ, ਤੁਹਾਡੇ ਲਈ ਹੈ, ਉਹਨਾਂ ਦੇ ਤੇ ਵਰਸਦਾ ਹੀ ਹੈ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਉਹਨਾਂ ਦੇ ਅੰਦਰ ਤੇ ਵਸਦੀ ਹੈ ਜਿਨ੍ਹਾਂ ਨੇ ਬਾਣੀ ਸਾਨੂੰ ਸੁਣਾਈ ਹੈ, ਜਿਨ੍ਹਾਂ ਦੀ ਬਾਣੀ ਹੈ। ਇਹ ਸਾਨੂੰ ਦੱਸੀ ਹੈ ਵੀ ਤੁਹਾਡੇ ਵੀ ਅੰਦਰ ਉਹ ਵਰਸ ਸਕਦਾ। ਬਾਸ ਰਹਿਓ ਹੀਅਰੇ ਕੇ ਸੰਗੇ, ਪੇਖ ਮੋਹਿਓ ਮਨ ਲੀਲਾ। ਫਿਰ ਉਸ ਨੂੰ ਦੇਖ ਦੇਖ ਮਨ ਮਸਤ ਹੋ ਰਿਹਾ ਹੈ, ਮਨ ਖੁਸ਼ ਹੋ ਰਿਹਾ ਹੈ। ਰਾਜ ਲੀਲਾ ਤੇਰੇ ਨਾਮ ਬਨਾਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਪੇਖ ਮੋਹਿਓ ਮਨ ਲੀਲਾ। ਉਸ ਦੀ ਲੀਲਾ ਨੂੰ ਦੇਖ ਕੇ ਫਿਰ ਮੇਰੇ ਅੰਦਰ ਗੀਤ ਪੈਦਾ ਹੋਏ, ਫਿਰ ਮੇਰੇ ਅੰਦਰ ਰਾਮ ਦੇ ਗੀਤ ਪੈਦਾ ਹੋਏ, ਸ਼ਾਮ ਦੇ ਗੀਤ ਪੈਦਾ ਹੋਏ, ਵਾਹਿਗੁਰੂ ਦੇ ਗੀਤ ਪੈਦਾ ਹੋਏ, ਮੇਰੇ ਅੰਦਰ ਕੀਰਤਨ ਪੈਦਾ ਹੋਇਆ, ਉਹਦੀ ਲੀਲਾ ਪ੍ਰਗਟ ਹੋਈ। ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੇ ਮਨਹੁ ਜੰਗੀਲਾ।
ਜਿਵੇਂ ਮਹਾਰਾਜ ਜੀ ਕਹਿੰਦੇ ਨੇ, ਕਿਸੇ ਚੀਜ਼ ਨੂੰ ਜੰਗ ਲੱਗ ਜਾਵੇ, ਮੈਲ ਲੱਗ ਜਾਏ, ਤੇ ਉਹ ਮੈਲ ਜਿਹੜੀ ਹੈ ਕਿਸੇ ਨਾ ਕਿਸੇ ਚੀਜ਼ ਦੇ ਨਾਲ, ਕੋਈ ਵੀ ਕੈਮੀਕਲ ਦੇ ਨਾਲ ਲੱਥ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਮਨ ਦੇ ਵਿੱਚੋਂ ਲੱਗੇ ਜੰਗ ਨੂੰ ਲਾਹੁੰਦਾ ਹੈ। ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੇ ਮਨੋ ਜੰਗੀਲਾ। ਉਹਦੇ ਅੰਦਰੋਂ ਮੈਲ, ਮਤਲਬ ਜੰਗ ਜਿਹੜਾ, ਵਿਕਾਰਾਂ ਦਾ ਜੰਗ ਜਿਹੜਾ ਹੈ, ਉਹ ਬਾਣੀ ਲਾਹ ਦਿੰਦੀ ਹੈ। ਕੋਈ ਚੀਜ਼ ਜਿਹੜੀ ਹੈ ਪਈ ਪਈ ਉਹਨੂੰ ਜੰਗ ਖਾ ਜਾਂਦਾ ਹੈ, ਉਹ ਗਰਾਰੀਆਂ ਗਰਾਰੀਆਂ ਚੱਲਦੀਆਂ ਨਹੀਂ, ਤੁਰਦੀਆਂ ਨਹੀਂ। ਫਿਰ ਉਹਨੂੰ ਆਪਾਂ ਗਰੀਸ ਦੇਈਦੀ ਹੈ, ਤੇਲ ਦੇਈਦਾ, ਤੇ ਫਿਰ ਉਹ ਹੌਲੀ ਹੌਲੀ, ਜਿਹਨੂੰ ਕਹਿੰਦੇ ਰੈਲੀ ਹੋ ਜਾਂਦੀ ਹੈ, ਤੁਰ ਪੈਂਦੀ ਹੈ। ਨਹੀਂ ਤੇ ਉਸ ਤਰ੍ਹਾਂ ਚਲਾ ਦਿਓ ਮਸ਼ੀਨਰੀ ਨੂੰ ਤੇ ਗਰਾਰੀਆਂ ਪੁਰਜੇ ਟੁੱਟ ਜਾਂਦੇ ਨੇ। ਸੋ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਤੂੰ ਵੀ ਅੰਦਰੋਂ ਟੁੱਟ ਸਕਦਾ ਜੇ ਅੰਦਰਲੇ ਜੰਗਾਲ ਨੂੰ ਨਾ ਲਾਹਿਆ। ਤੇ ਇਸ ਕਰਕੇ ਭਰੀਐ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੇ ਕੇ ਰੰਗ। ਨਾਮ ਨੂੰ ਮਹਾਰਾਜ ਜੀ ਕਹਿੰਦੇ ਰੰਗ ਬਣਾ, ਰੰਗ ਲੈ, ਜਾਂ ਉਸ ਨੂੰ ਆਪਣੇ ਅੰਦਰ ਲੈ ਕੇ ਜਾ ਤੇ ਅੰਦਰਲੇ ਜਿਹੜੇ ਵਿਕਾਰਾਂ ਦੀ ਜੰਗ ਮੈਲ ਹੈ ਉਹ ਲੱਥ ਜਾਏਗੀ। ਇਹ ਕੇਵਲ ਨਾਮ ਦੇ ਨਾਲ ਹੋਣਾ, ਪਰਮਾਤਮਾ ਦੀ ਸਿਫਤ ਸਲਾਹ ਦੇ ਨਾਲ ਹੋਣਾ। ਮਿਲਵੇ ਕੀ ਮਹਿਮਾ, ਆਖਰੀ ਪੰਕਤੀ, ਮਿਲਵੇ ਕੀ ਮਹਿਮਾ ਵਰਨ ਨ ਸਾਕੋ ਨਾਨਕ ਪਰੇ ਪ੍ਰੀਲਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਵੀ ਉਹਦੇ ਨਾਲ ਮਿਲਣ ਤੇ ਜੁੜਨ ਦੀ ਜਿਹੜੀ ਵਡਿਆਈ ਜਾਂ ਚੀਜ਼ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦੇ ਨਾਲ ਜੇ ਕੋਈ ਮਿਲਿਆ ਹੋਵੇ ਜਾਂ ਜੇ ਕੋਈ ਉਹਦੇ ਨਾਲ ਜੁੜਿਆ ਹੋਵੇ, ਉਹਨੂੰ ਕੋਈ ਬਿਆਨ ਨਹੀਂ ਕਰ ਸਕਦਾ, ਉਹਦੇ ਮਿਲਾਪ ਨੂੰ ਕੋਈ ਦੱਸ ਨਹੀਂ ਸਕਦਾ ਵੀ ਮੈਂ ਉਹਨੂੰ ਮਿਲਿਆ ਸੀ ਤੇ ਮੇਰੇ ਨਾਲ ਕੀ ਚੀਜ਼ ਬਣੀ। ਇਹ ਕੋਈ ਦੱਸ ਨਹੀਂ ਸਕਦਾ ਵੀ ਮੈਂ ਉਸ ਨੂੰ ਮਿਲਿਆ ਜਦੋਂ ਮੇਰੇ ਅੰਦਰ ਕੀ ਫੀਲਿੰਗਸ ਆਈਆਂ, ਮੈਨੂੰ ਕੀ ਮਹਿਸੂਸ ਹੋਇਆ, ਮੇਰੇ ਅੰਦਰ ਕਿਵੇਂ ਦਾ ਆਨੰਦ ਵਰਸਿਆ, ਉਹ ਨਹੀਂ ਪਤਾ ਲੱਗਦਾ। ਉਹ ਬੰਦਾ ਦੱਸ ਨਹੀਂ ਸਕਦਾ, ਅੰਦਰੋਂ ਅੰਦਰੀ ਹੀ ਉਹ ਆਨੰਦ ਵਿੱਚ ਰਹੇਗਾ। ਇਸ ਕਰਕੇ ਮਿਲਵੇ ਕੀ ਮਹਿਮਾ ਵਰਨ ਨ ਸਾਕੋ ਨਾਨਕ ਪਰੇ ਪ੍ਰੀਲਾ। ਜਦੋਂ ਮਨੁੱਖ ਪਰਮਾਤਮਾ ਨੂੰ ਮਿਲ ਜਾਏਗਾ ਜਾਂ ਜਿਹੜਾ ਮਿਲਿਆ ਹੋਇਆ ਉਹਨੂੰ ਕੋਈ ਸਮਝ ਨਹੀਂ ਸਕਦਾ। ਜਿਹੜਾ ਨਹੀਂ ਮਿਲਿਆ ਲੋਕੀ ਉਹਨੂੰ ਵੀ ਨਹੀਂ ਸਮਝਦੇ, ਜਿਹੜਾ ਮਿਲਿਆ ਹੋਇਆ ਉਹਨੂੰ ਵੀ ਨਹੀਂ ਸਮਝਦੇ। ਫਿਰ ਦੋਨੇ ਬਸ ਲੋਕੀ ਦੋਨੇ ਚੀਜ਼ਾਂ ਤੋਂ ਅੰਨ੍ਹੇ ਹਨ। ਜਿਹੜਾ ਰੱਬ ਨਾਲ ਨਹੀਂ ਮਿਲਿਆ ਉਹਨੂੰ ਤੇ ਨਹੀਂ ਸਮਝਦੇ, ਤੇ ਜਿਹੜਾ ਮਿਲਿਆ ਹੋਇਆ ਉਹਨੂੰ ਵੀ ਨਹੀਂ ਸਮਝਦੇ। ਫਿਰ ਇਹਨੂੰ ਕਹਿੰਦੇ ਨੇ ਨੈਣੋਂ ਹੀਣਾ ਬੰਦਾ।
ਗਿਆਨ ਤੋਂ ਹੀਣਾ ਬੰਦਾ, ਅੰਦਰੋਂ ਜਾਗਰਤੀ ਨਹੀਂ ਹੈ। ਜਿਹੜਾ ਨਹੀਂ ਜਾਣਦਾ, ਨਹੀਂ ਸਮਝਦਾ ਸੱਚ ਨੂੰ, ਜਿਹੜਾ ਸੱਚ ਨੂੰ ਤੇ ਸੱਚ ਬੋਲਣ ਵਾਲਿਆਂ ਨੂੰ ਨਹੀਂ ਸਮਝਦਾ, ਜਿਹੜਾ ਵਾਹਿਗੁਰੂ ਨੂੰ ਤੇ ਵਾਹਿਗੁਰੂ ਦੇ ਪਿਆਰਿਆਂ ਨੂੰ ਨਹੀਂ ਸਮਝਦਾ, ਤੇ ਉਹ ਅੱਖੀਆਂ ਹੁੰਦੇ ਹੋਏ ਵੀ ਅੰਧਾ ਹੈ, ਅੰਨ੍ਹਾ ਹੈ। ਬਾਣੀ ਵਿੱਚ ਸਭ ਕੁਝ ਲਿਖਿਆ ਹੋਇਆ। ਅੰਧੇ ਇਹਨਾਂ ਆਖੀਐ ਜਿਨ ਮੁਖ ਲੋਹਿ ਨਾਹਿ। ਅੰਨ੍ਹੇ ਉਹ ਨਹੀਂ ਹੈਗੇ ਜਿਨ੍ਹਾਂ ਦੀਆਂ ਮੂੰਹ ਦੇ ਉੱਪਰ ਜਾਂ ਫੇਸ ਦੇ ਉੱਪਰ ਅੱਖੀਆਂ ਨਹੀਂ। ਅੰਨ੍ਹੇ ਉਹ ਨਹੀਂ। ਅਸੀਂ ਉਹਨੂੰ ਕਹਿੰਦੇ ਵੀ ਉਹ ਤੇ ਅੰਨ੍ਹਾ ਹੈ, ਉਹਨੂੰ ਦਿਸਦਾ ਨਹੀਂ, ਉਹਦੀਆਂ ਅੱਖੀਆਂ ਹੀ ਨਹੀਂ, ਜਮਾਂਦਰੂ ਹੈ ਨਹੀਂ, ਅਸੀਂ ਉਹਨੂੰ ਅੰਨ੍ਹਾ ਕਹਿ ਦਿੰਦੇ। ਮਹਾਰਾਜ ਕਹਿੰਦੇ ਉਹ ਅੰਨ੍ਹਾ ਹੈ ਹੀ ਨਹੀਂ, ਅੰਨ੍ਹਾ ਤੂੰ ਹੈ ਜਿਹਦੇ ਕੋਲ ਗਿਆਨ ਦੀਆਂ ਅੱਖੀਆਂ ਨਹੀਂ। ਅੰਧੇ ਨਾ ਆਖੀਐ ਜਿਨ ਮੁਖ ਲੋਇ ਨਾਹਿ, ਅੰਧੇ ਸੇਈ ਆਖੀਐ ਜੇ ਖਸਮੋਂ ਘੁੱਥੇ ਜਾਹੇ। ਮਹਾਰਾਜ ਦੁਆਰਾ ਦੁਤਕਾਰੇ ਗਏ, ਮਹਾਰਾਜ ਤੋਂ ਫਟਕਾਰੇ ਗਏ, ਮਹਾਰਾਜ ਤੋਂ ਹੀਣੇ, ਜਿਹੜੇ ਸੱਚ ਨੂੰ ਦੇਖ ਨਹੀਂ ਸਕਦੇ, ਸੱਚ ਨੂੰ ਪਹਿਚਾਣ ਨਹੀਂ ਸਕਦੇ, ਸੱਚ ਨੂੰ ਸੱਚ ਕਹਿ ਨਹੀਂ ਸਕਦੇ, ਅੰਧੇ ਤੇ ਉਹ ਨੇ। ਇਸ ਕਰਕੇ ਗੁਰੂ ਸਾਹਿਬ ਜੀ ਬਹੁਤ ਸੋਹਣੀ ਆਖਰੀ ਪੰਕਤੀ ਵਿੱਚ ਸਾਨੂੰ ਇਹ ਸਿੱਖਿਆ ਦੇ ਰਹੇ ਨੇ, ਜਿਹੜਾ ਉਹਨੂੰ ਮਿਲ ਗਿਆ, ਜਿਹੜਾ ਉਸ ਨੂੰ ਮਿਲ ਗਿਆ, ਉਹਦੀ ਮਹਿਮਾ, ਉਹਦੀ ਵਡਿਆਈ ਦੱਸੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ, ਉਹਨੂੰ ਕੋਈ ਸਮਝ ਨਹੀਂ ਸਕਦਾ। ਨਾਨਕ ਪਰੇ ਪਰੀਲਾ, ਉਹਦਾ ਪਾਰਲਾ ਬੰਨਾ, ਉਹਦੀ ਹੱਦ ਬੰਦੀ ਜਿਹੜੀ ਹੈ, ਉਹਦੇ ਬਾਰੇ ਕੋਈ ਵੀ ਕੁਛ ਨਹੀਂ ਦੱਸ ਸਕਦਾ ਜਾਂ ਕਹਿ ਸਕਦਾ। ਸੋ ਸਤਿਸੰਗ ਜੀ, ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਵਿਚਾਰ ਜੋ ਮਹਾਰਾਜ ਜੀ ਨੇ ਕਿਰਪਾ ਕਰਕੇ ਸੇਵਾ ਲਈ ਹੈ। ਮਹਾਰਾਜ ਮਿਹਰ ਕਰੇ, ਇਸ ਦਾ ਭਾਵ ਅਰਥ ਸਾਡੇ ਹਿਰਦੇ ਵਿੱਚ ਵਸੇ, ਸਾਡਾ ਮਨ ਜਿਹੜਾ ਗੁਰੂ ਦੇ ਨਾਲ ਜੁੜੇ, ਗੁਰਮਤਿ ਵਾਲਾ ਜੀਵਨ ਬਣੇ। ਸੋ ਕੱਲ੍ਹ 14 ਤਰੀਕ ਹੈ, ਦਿਨ ਸ਼ੁੱਕਰਵਾਰ ਹੈ। ਸੋ ਹਾੜ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ, ਮਹੀਨਾ ਪ੍ਰਵੇਸ਼ ਹੋ ਰਿਹਾ ਹੈ। ਸੋ ਇਸ ਸੰਬੰਧ ਵਿੱਚ ਅੰਮ੍ਰਿਤ ਵੇਲੇ ਸੋ ਇਸੇ ਤਰ੍ਹਾਂ ਹੀ ਦੀਵਾਨ ਸਜਣਗੇ ਮਹੀਨੇ ਦੇ ਪਾਠ ਦੀ, ਸੋ ਵਿਆਖਿਆ, ਸ਼ਬਦ ਦੀ ਵਿਚਾਰ ਤੇ ਹੋਰ ਵੀ ਜਿਨ੍ਹਾਂ ਨੂੰ ਵੀ ਸੰਗਤਾਂ ਨੇ ਕੋਈ ਚਾਹ ਦੇ ਲੰਗਰ ਦੀ ਸੇਵਾ ਕਰਨੀ ਹੋਵੇ, ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਕਰਨੀ ਹੋਵੇ, ਹੋਰ ਵੀ ਕਿਸੇ ਵੀ ਕਿਸਮ ਦੀ ਗੁਰੂ ਦੀ ਸੇਵਾ, ਗੁਰੂ ਦੀਆਂ ਸੰਗਤਾਂ ਦੀ ਸੇਵਾ, ਤਿਲ ਫਲ ਸੇਵਾ ਕਰਕੇ ਗੁਰੂ ਦੀ ਅਸੀਸ ਪ੍ਰਾਪਤ ਕਰੇ, ਆਪਣੀਆਂ ਕਮਾਈਆਂ ਨੂੰ ਸਫਲਿਆਂ ਕਰੋ ਜੀ। ਸੋ ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।